ਗੁੱਜਰਾਂ ਦੇ ਨਿਆਣੇ ਸਕੂਲੇ ਨਹੀਂ ਜਾਂਦੇ, ਗੁੱਜਰਾਂ ਦੇ ਨਿਆਣੇ ਸਕੂਲ ਪੜ੍ਹਨ ਨਹੀਂ ਜਾਂਦੇ, ਪਰ ਗੁੱਜਰ ਇੱਕ ਚੀਜ਼ ਦਾ ਧਿਆਨ ਰੱਖਦੇ ਆ ਕਿ ਸਾਡਾ ਨਿਆਣਾ ਸਕੂਲੇ ਜਾਵੇ ਜਾਂ ਨਾ ਜਾਵੇ, ਉਸ ਬੱਚੇ ਵਾਸਤੇ ਇੱਕ ਮੌਲਵੀ ਦਾ ਪ੍ਰਬੰਧ ਪੱਕਾ ਕਰਦੇ ਆ। ਯਾਨੀ ਕਿ ਜਿੰਨੇ ਚਿਰ ਨੂੰ ਬੱਚਾ ਨੌਵਾਂ ਦਸਾਂ ਸਾਲਾਂ ਦਾ ਹੋਣਾ ਵਾ, ਉਸ ਬੱਚੇ ਨੂੰ ਫਾਰਸੀ ਦੇ ਵਿੱਚ ਕੁਰਾਨ ਸ਼ਰੀਫ ਪੜ੍ਹਨਾ ਆ ਜਾਵੇ। ਉਹਨਾਂ ਦੇ ਬੱਚੇ ਸਕੂਲ ਨਹੀਂ ਜਾਂਦੇ, ਪਰ ਦਸਾਂ ਸਾਲਾਂ ਦਾ ਹੁੰਦਾ ਹੁੰਦਾ ਉਹ ਬੱਚਾ ਫਾਰਸੀ ਦੇ ਵਿੱਚ ਕੁਰਾਨ ਸ਼ਰੀਫ ਪੜ੍ਹਨ ਲੱਗ ਪੈਂਦਾ। ਹੁਣ ਮਾਰੋ ਆਪਣੇ ਸਿੱਖਾਂ ਦੇ ਘਰਾਂ 'ਚ ਧਿਆਨ। ਸਾਡੇ ਘਰ ਪੁੱਤ ਜੰਮੇ ਦੇ ਕਿੰਨੀ ਕੁ ਕਿੰਨੇ ਕੁ ਪਰਿਵਾਰ ਆ ਜਿਨ੍ਹਾਂ ਦਾ ਟੱਬਰ ਭੱਜ ਕੇ ਪਹਿਲਾਂ ਗੁਰਦੁਆਰੇ ਸ਼ੁਕਰ ਕਰਨ ਆਉਂਦਾ? ਸਭ ਤੋਂ ਪਹਿਲਾਂ ਤੇ ਡੀਜੇ ਲਾਈਦਾ, ਡੀਜੇ ਦਾ ਗੰਦ ਉਸ ਨਿਆਣੇ ਦੇ ਕੰਨਾਂ 'ਚ ਪਾਈਦਾ, ਮੁੜ ਕੇ ਰੱਜ ਕੇ ਸ਼ਰਾਬ ਪਿਆਈ ਦੀ, ਰੱਜ ਕੇ ਲਾਹਣ ਪਿਆਈ ਦੀ। ਸਾਰਾ ਟੱਬਰ ਰੱਜ ਕੇ ਲਾਹਣ ਦੇ ਨਾਲ, ਭਾਵੇਂ ਪਿਓ ਵਾ, ਭਾਵੇਂ ਚਾਚਾ ਵਾ, ਭਾਵੇਂ ਮਾਮਾ ਵਾ, ਭਾਵੇਂ ਫੁੱਫੜ ਆ, ਜਦੋਂ ਉਸ ਬੱਚੇ ਦੇ ਕੰਨ ਦੇ ਵਿੱਚ ਜਾ ਕੇ ਉਹਨੂੰ ਚੁੰਮਣਗੇ, ਜਦੋਂ ਉਹਦੇ ਨਾਲ ਗੱਲਾਂ ਕਰਨਗੇ, ਜਿਸ ਬੱਚੇ ਜੰਮਦੇ ਦੇ ਕੰਨਾਂ ਵਿੱਚ ਤੁਸੀਂ ਸ਼ਰਾਬ ਦੀ ਵਾਸ਼ਨਾ ਪਾ ਦਿੱਤੀ, ਉਹਦੇ ਨੱਕ ਨੂੰ ਵਾਸ਼ ਦੀ ਸ਼ਰਾਬ ਦੀ ਵਾਸ਼ਨਾ ਚੜ੍ਹਾ ਦਿੱਤੀ, ਆਸ ਰੱਖਦੇ ਹੋ ਤੁਹਾਡਾ ਬੱਚਾ ਕਿੱਥੇ ਸਟੈਂਡ ਕਰੂਗਾ ਜਾ ਕੇ?